ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵੱਧਦੇ ਹਾਂ ਅੱਜ ਦੇ ਬੁਲੇਟਿਨ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਹੈਡਲਾਈਨਸ ਦੀਆਂ। ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਾ ਬਿਆਨ, ਕਿਹਾ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਕਿਸੇ ਵੀ ਕੀਮਤ ਦੇ ਵਿੱਚ, ਭਾਵੇਂ ਉਹ ਵੱਡਾ ਰਸੂਖਦਾਰ ਹੀ ਕਿਉਂ ਨਾ ਹੋਵੇ। ਮਜੀਠਾ ਕਾਂਡ ਤੋਂ ਬਾਅਦ ਭਖੀ ਸਿਆਸਤ, ਸੁਨੀਲ ਜਾਖੜ ਨੇ ਵੀ ਸਾਧੇ ਆਪ ਸਰਕਾਰ ਤੇ ਨਿਸ਼ਾਨੇ, ਕਿਹਾ ਰਾਜਪਾਲ ਨੂੰ ਮਿਲੇਗਾ ਪੰਜਾਬ ਬੀਜੇਪੀ ਦਾ ਡੈਲੀਗੇਸ਼ਨ। ਟੈਸਟ ਮੈਚ ਤੋਂ ਸੰਨਿਆਸ ਲੈਣ ਤੋਂ ਬਾਅਦ ਵਿਰਾਟ ਕੋਹਲੀ ਪਹੁੰਚੇ ਸਵਾਮੀ ਪ੍ਰੇਮਾਨੰਦ ਦੇ ਆਸ਼ਰਮ, ਗੱਲਬਾਤ ਕਰਦੇ ਭਾਵੁਕ ਹੋਏ ਵਿਰਾਟ ਅਨੁਸ਼ਕਾ, ਫੋਟੋ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਤਾਂ ਹੁਣ ਵੱਧਦੇ ਹਾਂ ਅੱਜ ਦੀਆਂ ਮੁੱਖ ਤੇ ਅਹਿਮ ਖਬਰਾਂ ਦੇ ਵੱਲ। ਅੱਜ ਜੋ ਵੀ ਹਲਕਾ ਮਜੀਠਾ ਦੇ ਵਿੱਚ ਹੋਇਆ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ 15 ਲੋਕਾਂ ਦੀ ਮੌਤ ਹੋ ਗਈ, ਕਈ ਲੋਕ ਹਜੇ ਵੀ ਜ਼ਿੰਦਗੀ ਤੇ ਮੌਤ ਨਾਲ ਜੂਝ ਰਹੇ ਨੇ, ਹਸਪਤਾਲਾਂ ਦੇ ਵਿੱਚ ਨੇ, ਤੇ ਉੱਥੇ ਹੀ ਸਿਆਸਤ ਇਸ ਦੇ ਵਿੱਚ ਕਾਫੀ ਗਰਮਾਈ ਹੋਈ ਹੈ। ਦੱਸ ਦਈਏ ਕਿ ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹ ਸਾਫ਼-ਸਾਫ਼ ਕਹਿੰਦੇ ਨੇ ਕਿੰਨੇ ਵੀ ਰਸੂਖਦਾਰ ਕਿਉਂ ਨਾ ਹੋਵੇ, ਜੋ ਵੀ ਇਸ ਦੇ ਵਿੱਚ ਜਿਸ ਦਾ ਵੀ ਇਸ ਦੇ ਵਿੱਚ ਹੱਥ ਹੈ ਉਹ ਨਹੀਂ ਬਚੇਗਾ, ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਤੇ ਉੱਥੇ ਹੀ ਦੂਸਰੇ ਪਾਸੇ ਦੇਖਿਆ ਜਾਂਦਾ ਹੈ ਕਿ ਕਿੰਜ ਬੀਜੇਪੀ ਪ੍ਰਧਾਨ, ਸੂਬਾ ਪ੍ਰਧਾਨ ਜਿਹੜੇ ਨੇ ਸੁਨੀਲ ਜਾਖੜ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਜਾਂਦਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਪਿਛਲੇ ਸਾਲ ਵੀ ਹੋਇਆ ਤੇ ਨਾਲ ਦੀ ਨਾਲ ਦਿੱਲੀ ਦੇ ਲੋਕ ਇਸ ਦੇ ਵਿੱਚ ਜਿਹੜੇ ਨੇ ਦੇਖੇ ਜਾ ਰਹੇ ਨੇ, ਯਾਨੀ ਕਿ ਸਿੱਧਾ ਸਿੱਧਾ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਅਰਵਿੰਦ ਕੇਜਰੀਵਾਲ ਤੇ ਹੋਰ ਜਿੰਨੀ ਵੱਡੀ ਲੀਡਰਸ਼ਿਪ ਦਿੱਲੀ ਦੇ ਵਿੱਚ ਹੈ ਉਹਨਾਂ ਤੇ, ਜਿਸ ਦੇ ਬਾਬਤ ਗੱਲਬਾਤ ਕਰਦਿਆਂ ਕੀ ਕੁਝ ਕਿਹਾ ਗਿਆ ਸੁਨੀਲ ਜਾਖੜ ਦੇ ਵੱਲੋਂ, ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਮਜੀਠੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਕਾਰਨ। ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਜੂਝ ਰਹੇ ਹੈ, ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋਊਗਾ ਜਾਂ ਆਪਣੀ ਅੱਖਾਂ ਦੀ ਰੋਸ਼ਨੀ ਗਵਾਉਣਗੇ, ਕਿਉਂਕਿ ਪਹਿਲਾਂ ਵੀ ਪਿਛਲੇ ਸਾਲ ਵੀ ਸੰਗਰੂਰ ਦੇ ਅੰਦਰ ਆਹੀ ਹੋਇਆ ਸੀ, ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖੋਂ ਅੰਨ੍ਹੇ ਹੋ ਗਏ ਸੀਗੇ। ਇੱਕ ਵਾਰ ਫੇਰ ਉਹੀ ਘਟਨਾ ਹੋ ਰਹੀ ਹੈ। ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਹਨੂੰ ਦੇਈਏ, ਕਿਹਨੂੰ ਜਾ ਕੇ ਅਸੀਂ ਗੁਹਾਰ ਕਰੀਏ? ਕਹਿੰਦੇ ਨੇ ਸਈਆਂ ਭਏ ਕੋਤਵਾਲ ਤਾਂ ਫਿਰ ਡਰ ਕਾਹੇ ਕਾ। ਜਿਹੜੇ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਹੈ, ਪਹਿਲਾਂ ਦਿੱਲੀਓਂ ਚਲਾਉਂਦੇ ਸੀ, ਹੁਣ ਇੱਥੇ ਆ ਕੇ ਬਹਿ ਗਏ। ਸ਼ਰਾਬ ਦੇ ਘੋਟਾਲੇ ਦੇ ਅੰਦਰ ਡੇਢ ਡੇਢ ਸਾਲ, 2-2 ਸਾਲ ਜੇਲ੍ਹਾਂ ਕੱਟ ਕੇ ਆਉਣ ਵਾਲੇ, ਚਾਹੇ ਉਹ ਸਿਸੋਦੀਆ ਜੀ ਸੀਗੇ ਡਿਪਟੀ ਚੀਫ ਮਿਨਿਸਟਰ ਦਿੱਲੀ ਦੇ, ਚਾਹੇ ਗੁਪਤਾ ਜੀ ਜਿਹੜੇ ਨੇ ਮੰਤਰੀ ਸੀਗੇ, ਚਾਹੇ ਇਹਨਾਂ ਦੇ ਬਾਕੀ ਕੋਈ ਮੰਤਰੀ ਸੰਤਰੀ ਹੈ, ਕੇਜਰੀਵਾਲ ਸਾਹਿਬ ਵੀ ਇੱਥੇ ਬੈਠੇ ਰਹਿੰਦੇ ਹੈ, ਉਹ ਵੀ ਅੰਦਰ, ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ। ਸ਼ਰਾਬ ਵਾਲੇ ਤਾਂ ਘੋਟਾਲੇ 'ਚ ਇੱਥੇ ਜਾ ਕੇ ਆਏ, ਦਿੱਲੀ ਦੀ ਸਰਕਾਰ ਇਹਨਾਂ ਤੋਂ ਖੋਹ ਲਈ, ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਆ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਾ ਪੰਜਾਬ ਇਹਨਾਂ ਵਾਸਤੇ, ਤੇ ਉਹਨੂੰ ਲੁੱਟਣ ਖਸੁੱਟਣ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ। ਭਗਵੰਤ ਮਾਨ ਜੀ ਦਾ ਇਹਦੇ 'ਚ ਮੈਂ ਨਹੀਂ ਸਮਝਦਾ ਕੋਈ ਜ਼ਿਆਦਾ ਲੰਮਾ ਐਵੇਂ ਨਾ ਇੱਥੇ ਗੇੜੇ ਜੇ ਕੱਢਦੇ ਫਿਰਨ। ਭਗਵੰਤ ਮਾਨ ਜੀ ਤੇ ਕਠਪੁਤਲੀ ਹੈ ਸਰਕਾਰ ਤਾਂ ਸਿਸੋਦੀਆ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਹੈ, ਦੋਸ਼ ਤਾਂ ਉਹਨਾਂ ਨੂੰ ਹੈ ਸਭ।
ਉਹਨਾਂ ਦੀ ਸ਼ਹਿ ਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗੇ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਸਿਸੋਦੀਆ ਸਾਹਿਬ, ਮੇਰਾ ਤੁਹਾਨੂੰ ਸਵਾਲ ਹੈ, ਆ ਜਿਹੜਾ ਤੁਸੀਂ ਚਿੱਟੇ ਦੇ ਮਗਰ ਪਏ ਹੋ, ਆ ਜਿਹੜੀ ਗੁਲਾਬੀ ਰੰਗ ਵਾਲੀ ਸ਼ਰਾਬ ਹੈ, ਆ ਨਸ਼ਾ ਹੈ ਨਹੀਂ? ਕਿੰਨੀਆਂ ਵਧਾਤੀਆਂ ਤੁਸੀਂ? 23-24 ਦੇ ਅੰਦਰ ਜਦੋਂ ਸਰਕਾਰ ਬਣੀ ਹੈ ਇਹਨਾਂ ਦੀ, 40 ਲੱਖ ਪੇਟੀਆਂ ਵਿਕਦੀਆਂ ਸੀਗੀਆਂ। ਇੱਕ ਪੇਟੀ ਦੇ ਅੰਦਰ, ਜਿਹੜੇ ਕੋਈ ਮਾਤੜ ਮੇਰੇ ਵਰਗੇ ਨਹੀਂ ਪੀਣ ਵਾਲੇ, ਉਹਨਾਂ ਨੂੰ ਮੈਂ ਦੱਸ ਦਿਆਂ, 12 ਬੋਤਲਾਂ ਹੁੰਦੀਆਂ। 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ। ਤੇ ਐਤਕੀ ਆ ਜਿਹੜਾ ਸਾਲ ਗਿਆ 24-25 ਫਾਈਨੈਂਸ਼ੀਅਲ ਈਅਰ, ਇਹਦੇ ਅੰਦਰ 95 ਲੱਖ ਪੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ 'ਚ ਵਿਕੀਆਂ। ਐਵੇਂ ਨਹੀਂ ਕਹਿ ਦਿੰਦੇ ਵੀ 6,500 ਕਰੋੜ ਦਾ ਸਾਡਾ ਮੁਨਾਫਾ ਸੀਗਾ, ਐਤਕੀ 11,000 ਕਰੋੜ ਕਰ ਲਾਂਗੇ। ਸਰਕਾਰ ਦੇ ਮੁਨਾਫੇ ਦੇ ਨਾਲ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਹਿਬ। ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਦਿੱਲੀ ਦੇ ਲੋਕਾਂ ਨੇ ਖੋਹ ਲਈ, ਹੁਣ ਇਹਨਾਂ ਕੋਲ ਲੈ ਦੇ ਕੇ ਆ ਪੰਜਾਬ ਵਿੱਚ ਇਹ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਹੈ, ਇਹਨੂੰ ਕਹਿੰਦੇ ਨਾ ਖੁਰਚ ਖੁਰਚ ਕੇ ਲੈ ਜਾਵਾਂਗੇ। ਗਰੀਬ ਦੀ ਮੌਤ ਤਾਂ ਗਰੀਬ ਦੀ ਹੋਣੀ ਹੈ, ਕਿਉਂਕਿ ਇਹਨਾਂ ਨੂੰ ਆ ਪੈਸੇ ਇਕੱਠੇ ਕਰਨ ਵਾਸਤੇ, 11 ਕਰੋੜ ਇਕੱਠੇ ਕਰਨ ਵਾਸਤੇ ਇੱਕ ਕਾਰਟਲ ਬਣਾਤਾ, ਇੱਕ ਇਹਨਾਂ ਦਾ ਗਰੋਹ ਬਣਾਤਾ ਠੇਕੇਦਾਰਾਂ ਦਾ। ਉਹ ਠੇਕੇਦਾਰ ਮਾਂਜੀ ਜਾਂਦੇ। ਇਹ ਉਹੀ ਠੇਕੇਦਾਰ ਆ ਸਾਥੀਓ, ਯਾਦ ਕਰਿਓ, ਅੰਮ੍ਰਿਤਸਰ ਦੇ ਅੰਦਰ ਇੱਕ ਕੋਈ ਵਿਚਾਰਾ NRI ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਵਾਲਾ, ਨਾਲ ਤਾਂ ਉਹਦੇ ਉੱਥੇ ਗੋਲੀਆਂ ਚਲਾਈਆਂ, ਨਾਲ ਉਹਨਾਂ ਨੂੰ ਕੁੱਟਿਆ, ਨਾਲ ਮਾਫੀ ਮੰਗਵਾਈ, ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ। ਇਹ ਠੇਕੇਦਾਰ ਹੋਰੀਂ ਇੱਥੇ ਤੁਰੇ ਫਿਰਦੇ, ਕਿਉਂਕਿ ਸਰਕਾਰ ਦਾ ਸੰਰਕਸ਼ਣ ਉਹਨਾਂ ਦੇ ਉੱਤੇ ਹੈ। ਆ ਪੈਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ। ਭਗਵੰਤ ਮਾਨ ਜੀ ਕਹਿੰਦੇ ਆ, ਮੌਤਾਂ ਨਹੀਂ ਹੋਈਆਂ, ਕਤਲ ਹੋਏ ਐ। ਭਗਵੰਤ ਮਾਨ ਜੀ, ਕਤਲ ਕਰਨ ਵਾਲੇ ਤੇ ਕਰੋ ਤਾਂ ਕਾਰਵਾਈ, ਤੁਹਾਡੇ ਤੋਂ ਨਹੀਂ ਹੋਣੀ ਨਾ ਹੀ, ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ। ਤੁਹਾਡੇ ਖਿਲਾਫ ਜਿਨ੍ਹਾਂ ਨੂੰ ਲੋਕਾਂ ਨੇ ਆਪੋਜੀਸ਼ਨ ਬਣਾਈ ਸੀ, ਕਾਂਗਰਸ ਵਾਲੇ ਦੇ ਗੋਡੇ ਟੇਕੀ ਬੈਠੇ ਆ। ਉਹ ਜਿਹੜੇ ਕਾਂਗਰਸ ਦੇ ਲੀਡਰ ਹੈ, ਗੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡੀ ਜਾਂਦੇ ਆ, ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ। ਇਸ ਕਰਕੇ ਅੱਜ ਜਿਹੜੀ ਜ਼ਿੰਮੇਵਾਰੀ ਹੈ, ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂਗੀ ਸਾਹਿਬ। ਅਸੀਂ ਗਵਰਨਰ ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਵੀ ਆ ਜਿਹੜੇ ਦਿੱਲੀਓਂ ਇੱਥੇ ਆਏ ਬੈਠੇ, ਇਹਨਾਂ ਦੀ ਜਾਂਚ ਕਰਵਾਓ। ਜਿਹੜੇ ਆ ਠੇਕੇਦਾਰ, ਕੋਈ ਅੰਦਰ ਬੈਠਾ ਜੇਲ੍ਹ ਦੇ ਅੰਦਰ, ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ, ਇਹਨਾਂ ਸਾਰਿਆਂ ਦੀ ਜਾਂਚ ਕਰਾਓ। ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ, ਇਹਨਾਂ ਤੋਂ ਕੋਠੀਆਂ ਖਾਲੀ ਕਰਾਓ ਦਿੱਲੀ ਵਾਲਿਆਂ ਤੋਂ ਇੱਥੇ, ਇਹਨਾਂ ਦੀ ਜਾਂਚ ਕਰੋ, ਇੱਥੇ ਕਰੀ ਕੀ ਜਾਂਦੇ, ਕਿਸ ਕਿਸ ਅਥਾਰਟੀ ਨਾਲ, ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਇਹਨਾਂ ਕੋਲ ਜੀ ਸਰਕਾਰ ਦੀ ਮੀਟਿੰਗਾਂ ਲਈ ਜਾਂਦੇ ਆ। ਉੱਥੇ ਪਾਲਿਸੀ ਬਣਾਈ, ਡੇਢ ਡੇਢ ਸਾਲ ਕੱਟ ਕੇ ਆਏ। ਮੈਂ ਕਹਿੰਦਾ ਜੀ ਇੱਥੇ ਆ ਪਾਲਿਸੀ ਸ਼ਰਾਬ ਵਾਲੇ ਇਹਨਾਂ ਨੇ ਲਾਗੂ ਕੀਤੀ ਹੈ, ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ। ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪਿਆ ਕੇ ਮਹਿੰਗੀ ਕਰਤੀ ਆ ਜਿਹੜੀ ਹੈ, ਇਹਨਾਂ ਨੂੰ ਵਿਚਾਰਿਆਂ ਨੂੰ ਮਾਰੀ ਜਾਂਦੇ ਹੋ। ਸੋ ਇਸ ਮਸਲੇ ਨੂੰ ਚੱਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ, ਜਾਗਰੂਕ ਹੋਣਾ ਪਊਗਾ। ਸਭ ਸੁੱਤਿਆਂ ਦੇ ਤੇ ਕੱਟੇ ਜੰਮਦੇ ਫਿਰ।
ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ, ਬੀਜੇਪੀ ਆਪਣੀ ਜ਼ਿੰਮੇਵਾਰੀ ਨਿਭਾਊਗੀ। ਜਿਹੜਾ ਵੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਵੀ ਇਹ ਦਿੱਲੀਓਂ ਆ ਕੇ ਇੱਥੇ ਲੁੱਟੀ ਜਾਂਦੇ ਹੈ, ਪੰਜਾਬ ਨੂੰ ਬਦਨਾਮ ਕਰ ਰਹੇ ਹੈ, ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀ ਇਹਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਇਕਜੁੱਟ ਹੋਣਾ ਪਊਗਾ। ਆਓ ਸਾਰੇ ਇਕੱਠੇ ਹੋ ਕੇ ਇਸ ਤੋਂ ਆਪਣਾ ਖਹਿੜਾ ਛਡਾਈਏ।
ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਟੈਸਟ ਮੈਚ ਤੋਂ ਸੰਨਿਆਸ ਲੈ ਲਿਆ ਨੇ ਵਿਰਾਟ ਕੋਹਲੀ ਨੇ। ਵਿਰਾਟ ਕੋਹਲੀ ਸੰਨਿਆਸ ਲੈਣ ਤੋਂ ਬਾਅਦ ਪਹੁੰਚਦੇ ਨੇ ਸਵਾਮੀ ਪ੍ਰੇਮਾਨੰਦ ਦੇ ਆਸ਼ਰਮ ਦੇ ਵਿੱਚ। ਵਿਰਾਟ ਕੋਹਲੀ ਤੇ ਉਹਨਾਂ ਦੀ ਧਰਮ ਪਤਨੀ ਅਨੁਸ਼ਕਾ ਸ਼ਰਮਾ ਦੋਵੇਂ ਉੱਥੇ ਪਹੁੰਚਦੇ ਨੇ ਤੇ ਦੇਖਿਆ ਜਾਂਦਾ ਉੱਥੇ ਪਹੁੰਚਣ ਤੋਂ ਬਾਅਦ ਉਹ ਨਤਮਸਤਕ ਹੁੰਦੇ ਨੇ, ਉੱਥੇ ਗੱਲਬਾਤ ਕਰਦੇ ਨੇ ਸਵਾਮੀ ਪ੍ਰੇਮਾਨੰਦ ਦੇ ਨਾਲ ਤੇ ਪ੍ਰੇਮਾਨੰਦ ਦੇ ਵੱਲੋਂ ਇੱਕ ਸਤਮਾਰਗ ਤੇ ਉਹਨਾਂ ਨੂੰ ਲਿਆਉਣ ਦੇ ਲਈ ਗੱਲ ਕਹੀ ਜਾਂਦੀ ਹੈ ਕਿ ਜੋ ਹੁੰਦਾ ਹੈ ਉਹ ਰੱਬ ਦੀ ਮਰਜ਼ੀ ਦੇ ਨਾਲ ਹੁੰਦਾ ਹੈ, ਜ਼ਰੂਰ ਇਹਦੇ ਵਿੱਚ ਕੁਝ ਵਧੀਆ ਹੋਵੇਗਾ ਜਿਸ ਕਰਕੇ ਇਹ ਸੰਨਿਆਸ ਲਿਆ ਹੈ। ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ, ਦੁੱਖ ਸੁੱਖ ਸਾਂਝਾ ਕਰਦੇ ਨੇ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਸਵਾਮੀ ਪ੍ਰੇਮਾਨੰਦ ਨੂੰ ਮਿਲਣ ਲਈ ਪਹੁੰਚਦੇ ਨੇ ਅਨੁਸ਼ਕਾ ਸ਼ਰਮਾ ਤੇ ਵਿਰਾਟ ਕੋਹਲੀ ਤੇ ਉੱਥੇ ਪਹੁੰਚ ਕੇ ਗੱਲਬਾਤ ਕਰਦੇ ਨੇ, ਜਿਸ ਤੋਂ ਬਾਅਦ ਇੱਕ ਸੰਨਿਆਸ ਲੈਣ ਤੋਂ ਬਾਅਦ ਫਿਰ ਤੋਂ ਉੱਥੇ ਪਹੁੰਚਦੇ ਨੇ ਤੇ ਗੱਲਬਾਤ ਕਰਦੇ ਹੋਇਆਂ ਸਵਾਮੀ ਪ੍ਰੇਮਾਨੰਦ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ।